ਕੌਣ ਸੈਮੂਰ ਹਜੀ ਸਰ ਕਿਸ ਬਾਰੇ ਕੰਪਲੈਂਟ ਜਗਾ ਦੇ ਇਹ ਸੁਲਤਾਨ ਪੱਲੋਦੀ ਵਿਖੇ 17 ਨੂੰ ਇੱਕ ਥ੍ਰੈਟ ਕਾਲ ਆਈ ਸੀਗੀ ਤੇ ਉਸ ਤੋਂ ਬਾਅਦ 19 ਨੂੰ ਉਹਨਾਂ ਨੇ ਡਰਾਉਂਦੀ ਖਾਤਰ ਉਹਦੇ ਘਰ ਤੇ ਤਿੰਨ ਫਾਇਲ ਕੀਤੀ ਸੀਗੇ ਜਿਹਦੇ ਸਬੰਧ ਚ ਅਸੀਂ ਕੇਸ ਰਿਸਰਚ ਕੀਤਾ ਸੀ ਸੁਲਤਾਨ ਪੱਲੋਦੀ ਵਿਖੇ ਔਰ ਉਸ ਤੋਂ ਬਾਅਦ ਇੱਕ ਇਨਵੈਸਟੀਗੇਸ਼ਨ ਜਦੋਂ ਅਸੀਂ ਸ਼ੁਰੂ ਕੀਤੀ ਹੈ ਇਹਦੇ ਵਿੱਚ ਟੈਕਨੀਕਲ ਔਰ ਹਿਊਮਨ ਤਰੀਕੇ ਨਾਲ ਜਦੋਂ ਇਹਨੂੰ ਅਸੀਂ ਜਾਂਚਿਆ ਸਾਰੇ ਚੀਜ਼ਾਂ ਨੂੰ ਉਹਦੇ ਵਿੱਚ ਇੱਕ ਬੰਦਾ ਅਸੀਂ ਕੱਲ ਅਰੈਸਟ ਕੀਤਾ ਹੈਗਾ ਆਕਾਸ਼ਦੀਪ ਉਰਫ ਅਸ਼ ਜਿਹਦੇ ਖਿਲਾਫ ਪਹਿਲਾਂ ਹੀ ਕ੍ਰਿਮੀਨਲ ਪ੍ਰਵਿਰਤੀ ਦਾ ਬੰਦਾ ਇਹਦੇ ਖਿਲਾਫ ਚਾਰ ਕੇਸ ਰੈਸਟਰ ਹੈ ਔਰ ਇਸ ਤੋਂ ਬਾਅਦ ਇਹਦਾ ਪਤਾ ਲੱਗਾ ਵੀ ਇਹ ਇਹਦੇ ਨਾਲ ਤਿੰਨ ਲੜਕੇ ਹੋ ਸੀਗੇ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਸੀ ਉਹਦੇ ਸਬੰਧ ਵਿੱਚ ਇਹਨੂੰ ਕੱਲ ਅਸੀਂ ਅਰੈਸਟ ਕਰ ਲਿਆ ਹੈਗਾ ਔਰ ਇਹਨੂੰ ਅੱਜ ਅਦਾਲਤ 'ਚ ਪੇਸ਼ ਕਰਕੇ ਇਹਦਾ ਰਿਮਾਂਡ ਲੈ ਲਿਆ ਹੈਗਾ ਉਸ ਤੋਂ ਬਾਅਦ ਜਿਹੜੇ ਤਿੰਨ ਬੰਦੇ ਲੜਕੇ ਹੋਰ ਨੇ ਉਹ ਤਰਨਤਨ ਡਿਸਟ੍ਰਿਕਟ ਨੂੰ ਬੁਲਾਉਂ ਕਰਦੇ ਆ ਉਹਨਾਂ ਦੇ ਖਿਲਾਫ ਵੀ ਅਸੀਂ ਜਿਹੜਾ ਹੈਗਾ ਉਹਨਾਂ ਨੂੰ ਨਾਮਿਨੇਟ ਕਰ ਲਿਆ ਗਿਆ ਇਸ ਮੁਕਦਮੇ ਦੇ ਵਿੱਚ ਇਸ ਤੇ ਇਲਾਵਾ ਮੈਂ ਦੱਸਣਾ ਚਾਹੁੰਦਾ ਕਿ ਇਸ ਤੋਂ ਪਹਿਲਾਂ ਵੀ ਇੱਕ ਥ੍ਰੈਟ ਕਾਲ ਤੀਸਰੇ ਮਹੀਨੇ ਆਈ ਸੀ ਉਹਦੇ ਵਿੱਚ ਵੀ ਅਸੀਂ ਉੱਤੇ ਤੁਰੰਤ ਕਾਰਵਾਈ ਕਰਦੇ ਹੋਏ ਉਹਦਾ ਕੇਸ ਰਿਸਟਰ ਕੀਤਾ ਸੀ ਕੇਸ ਰਿਸਟਰ ਕਰਨ ਤੋਂ ਬਾਅਦ ਅਸੀਂ ਉਹਦੀ ਜਦੋਂ ਇਨਵੈਸਟੀਗੇਸ਼ਨ ਕੀਤੀ ਸੀ ਤੋਂ ਉਹਦੇ ਵਿੱਚ ਵੀ ਅਸੀਂ 12 ਬੰਦੇ ਅਰੈਸਟ ਕੀਤੇ ਸੀ ਇਵਨ ਜਿਨ੍ਹਾਂ ਨੂੰ ਬੰਦਿਆਂ ਨੇ ਉਹਨਾਂ ਨੂੰ ਪਨਾਹ ਦਿੱਤੀ ਸੀਗੀ ਜਿਹੜੇ ਬੰਦੇ ਉਹਦੇ ਨਾਲ ਸੀਗੇ ਉਹ ਵੀ ਅਸੀਂ ਅਰੈਸਟ ਕੀਤੇ ਸੀਗੇ ਇਸ ਤੋਂ ਇਲਾਵਾ ਮੈਂ ਇੱਕ ਹੋਰ ਗੱਲ ਦੱਸਣਾ ਚਾਹੁੰਦਾ ਕਿ ਇਸ ਤੋਂ ਇਲਾਵਾ ਦੋ ਕਾਲਾਂ ਸਾਡੇ ਕਪੂਰਥਲਾ ਡਿਸਟ੍ਰਿਕਟ ਦੇ ਵਿੱਚ ਸ਼ਹਿਰ ਦੇ ਵਿੱਚ ਵੀ ਜਿਹੜੀਆਂ ਸਾਨੂੰ ਟੇਸ ਹੋਈਆਂ ਸੀ ਜਿਹੜਾ ਕਿ ਬੰਬੀਆ ਗੈਂਗ ਨੂੰ ਦੱਸ ਰਿਆ ਸੀਗੇ ਅਸੀਂ ਬੰਬੀਆ ਗੈਂਗ ਤੋਂ ਬੋਲ ਰਹੇ ਆਂ ਔਰ ਪੈਸੇ ਦੀ ਡਿਮਾਂਡ ਕੀਤੀ ਸੀਗੀ ਜਦੋਂ ਅਸੀਂ ਉਹਨੂੰ ਟੈਕਨੀਕਲ ਤਰੀਕੇ ਨਾਲ ਚੈੱਕ ਕੀਤਾ ਤਾਂ ਉਹਨੀਆਂ ਬੋਗਸ ਪਾਈਆਂ ਗਈਆਂ ਇੱਕ ਸ਼ਾਰਜਾ ਤੋਂ ਆਈ ਸੀ ਇੱਕ ਪਾਕਿਸਤਾਨ ਤੋਂ ਕਾਰ ਆਈ ਸੀਗੀ ਔਰ ਇਹ ਵੀ ਜਿਹੜਾ ਵਰਚੁਅਲ ਨੰਬਰ ਦਾ ਹੀ ਇਹਨਾਂ ਨੇ ਇਹ ਲੈ ਕੇ ਤੇ ਇੱਥੇ ਕਾਲ ਕੀਤੀ ਹੈਗੀ ਹੈ ਜਿਹੜਾ ਕਿ ਲਖਵੀਰ ਲੰਡਾ ਜਿਹੜਾ ਆਪਣੇ ਆਪ ਨੂੰ ਦੱਸ ਰਿਹਾ ਹੈ ਉਹਨੂੰ ਵੀ ਅਸੀਂ ਇਸ ਕੇਸ ਵਿੱਚ ਨਾਮਿਨੇਟ ਕੀਤਾ ਹੈਗਾ ਔਰ ਇਹਦੇ ਨਾਲ ਦੇ ਜਿਹੜੇ ਬੰਦੇ ਆ ਉਹ ਵੀ ਨਾਮਿਨੇਟ ਕੀਤੇ ਆ ਤੇ ਉਹਨਾਂ ਤੇ ਅਸੀਂ ਰੀਡ ਕਰ ਰਹੇ ਹੈਗੇ ਆ ਸਾਡੀਆਂ ਟੀਮਾਂ ਆਲਰੇਡੀ ਲੱਗੀਆਂ ਹੋਈਆਂ ਆ ਉਹਨਾਂ ਤੇ ਤੇ ਸਾਨੂੰ ਆਸ ਹੈ ਕਿ ਬਹੁਤ ਜਲਦੀ ਜਿਹੜਾ ਹੈਗੀ ਅਸੀਂ ਉਹਨੂੰ ਕੈਚ ਕਰ ਲਵਾਂਗੇ ਅਜਾ ਨੋਜਵਾ ਫੜਿਆ ਇੰਦੀ ਕੋਈ ਹਥਿਆਰ ਬਰਾਮ ਤੋਂ ਇਹ ਫਾਇਰਿੰਗ ਕੀਤੀ ਨਹੀਂ ਇਹਦੇ ਕੋਲ ਹਥਿਆਰ ਨਹੀਂ ਹੈਗਾ ਹਥਿਆਰ ਜਿਹੜੇ ਦੂਸਰੇ ਬੰਦੇ ਆ ਜਿਹੜੇ ਨਾਲ ਦੇ ਹੁੰਦੇ ਆ ਇਹਦਾ ਕੰਮ ਰੈਕੀ ਕਰਨਾ ਸੀਗਾ ਔਰ ਇਹ ਨੇ ਪਨਾ ਦਿੱਤੀ ਹੈਗੀ ਉਹ ਬੰਦਿਆਂ ਨੂੰ ਆਪਣੀ ਨਾਨੀ ਦੇ ਘਰ ਮਹਿਰਵਾਦ ਪੈਂਦੇ ਰੇਗਾ ਤਲਵੰਡੀ ਚੌਰੀਆਂ ਚ ਉੱਥੇ ਰੱਖਿਆ ਉਹਨਾਂ ਨੂੰ ਔਰ ਆਸਾਰੀ ਰੈਕੀ ਕਰਕੇ ਉਹਨਾਂ ਨੂੰ ਦੱਸਿਆ ਹੈਗਾ ਵੱਡੇ ਵੱਡੇ ਗੈਂਗਸਟਰ ਦੇ ਸੰਪਰਕ ਚ ਕਿਥਾਇਏ ਇਹ ਜਿਹੜਾ ਇੱਕ ਮੇਨ ਬੰਦਾ ਤਰਨਤੰਦ ਦਾ ਹੈਗਾ ਉਹਦੇ ਨੈਟ ਵਿੱਚ ਹੈਗਾ ਉਹ ਕਿਉਂਕਿ ਉਹ ਵੀ ਤਰਨਤੰਦ ਦਾ ਰਹਿਣ ਵਾਲਾ ਵੱਡਾ ਜਿਹੜਾ ਬੰਦਾ ਜਿਹਨੂੰ ਕਹਿੰਦੇ ਸੀ ਉਹ ਵੀ ਤਰਨਤੰਦ ਦਾ ਰਹਿਣ ਵਾਲਾ ਤੇ ਇਹ ਬੰਦਾ ਵੀ ਉੱਥੇ ਤਰਨਤੰਦ ਦਾ ਰਹਿਣ ਵਾਲਾ ਜਿਹੜੇ ਬੰਦੇ ਸੀ ਨਾਮਿਨੇਟ ਇਹ ਪੈਸੇ ਵਾਸਤੇ ਹੀ ਕਰਦੇ ਸਾਰੇ ਕੰਮ ਇਹਨਾਂ ਨੂੰ ਥੋੜੇ ਬਹੁਤੇ ਪੈਸੇ ਦਿੰਦੇ ਆ ਉਹ ਜਿਆਦਾ ਪੈਸੇ ਹਜੇ ਜਿਹੜਾ ਮੇਨ ਬੰਦਾ ਜਦੋਂ ਸਾਡੇ ਨੈਟ ਵਿੱਚ ਆਇਆ ਤਾਂ ਪਤਾ ਲੱਗੂਗਾ ਜਿਹੜਾ ਪਹਿੰਦਾ ਅਸੀਂ ਬੰਦਾ ਫੜਿਆ ਸੀਗਾ ਉਹਦੇ ਵਿੱਚ ਉਹਨੂੰ 7000 ਰੁਪਏ ਦਿੱਤਾ ਸੀ ਸਿਰਫ ਹਜੇ ਉਹਨਾਂ ਨੇ ਬਾਕੀ ਉਹਨੂੰ ਇਹ ਲਾਲਚ ਦਿੱਤਾ ਸੀ ਵੀ ਤੈਨੂੰ ਬਾਹਰ ਲੈ ਜਾਵਾਂਗੇ ਅਸੀਂ ਉਹ ਕਾਲੀ ਵਰਗੇ ਜਿਹੜੀ ਵੀ ਸਰ ਪੂਰੀ ਦੇਛੀ ਤੱਕ ਲਗਾਤਾ ਕਾਲਾ ਰਹੀ ਕੀ ਕਰਦੇ ਆ ਉਹ ਬਾਰੀ ਅਸੀਂ ਤਾਂ ਇਹ ਹੀ ਤੁਹਾਨੂੰ ਤੁਹਾਡੇ ਮਾਧਮ ਰਾਹੀਂ ਲੋਕਾਂ ਨੂੰ ਪੀਨ ਕਰਾਂਗੇ ਜੇ ਤੁਹਾਡੇ ਕੋਈ ਗੱਲ ਇਦਾਂ ਦੀ ਗੱਲ ਨੋਟਿਸ ਆਉਂਦੀ ਹੈ ਤੀਵੀਂ ਜਟਲੀ ਸਾਨੂੰ ਦੱਸੋ ਜਿਨ੍ਹਾਂ ਸਾਡੇ ਤਿੰਨ ਕਾਲਾਂ ਟਰੇਸ ਨੋਟਿਸ ਵਿੱਚ ਆਈਆਂ ਸੀਗੀਆਂ ਉਹ ਅਸੀਂ ਦੋ ਤੇ ਪ੍ਰੋਮਟ ਐਕਸ਼ਨ ਕਰਦੇ ਹੋਏ ਬੰਦੇ ਜਿਹੜੇ ਨਾਮਿਨੇਟ ਕੀਤੇ ਆ ਅਰੈਸਟ ਕੀਤੇ ਹੈਗੇ ਦੋ ਕਾਲਾਂ ਜਿਹੜੀਆਂ ਸਾਨੂੰ ਫੇਕ ਲੱਗੀਆਂ ਹੈਗੀਆਂ ਉਹ ਵੀ ਤੁਹਾਨੂੰ ਦੱਸਿਆ ਹੈਗਾ ਉਹ ਵੀ ਅਸੀਂ ਵੈਰੀਫਾਈ ਕੀਤੀ ਹੈਗੀ ਦੰਦ ਦੀ ਲੋੜ ਨਹੀਂ ਹੈਗੀ ਇਹੋ ਪੈਡਲਰ টাই ਬੰਦੇ ਨੇ ਜਿਨ੍ਹਾਂ ਨੂੰ ਇੱਕੋ ਵਰਕ ਦਿੰਦੇ ਹੈਗੇ ਤੇ ਅਸੀਂ ਵਰਕ ਕਰਕੇ ਸਾਡੀ ਸੀਏ ਦੀ ਟੀਮ ਔਰ ਜਿਹੜੀ ਸੁਲਤਾਨਪੁਰ ਲੋਧੀ ਦੀ ਟੀਮ ਹੈਗੀ ਆ ਡੀਐਸਪੀ ਸਾਹਿਬ ਬੈਠੇ ਆ ਇਨਸਪੈਕਟਰ ਸੀਏ ਬੈਠੇ ਟੈਕਨੀਕਲ ਵਿੰਗ ਦੇ ਸਾਡੇ ਇੰਚਾਰਜ ਬੈਠੇ ਨੇ ਇਹਨਾਂ ਸਾਰਿਆਂ ਨੇ ਬਹੁਤ ਅੱਛਾ ਕੰਮ ਕੀਤਾ ਹੋ ਰਿਹਾ ਹੈ ਬਹੁਤ ਜਲਦੀ ਇਹਨੂੰ ਅਸੀਂ ਟੈਸਟ ਕੀਤਾ ਹੈਗਾ ਬਾਕੀ ਹੋਰ ਵੀ ਜੇ ਕਿਸੇ ਕੋਈ ਲੱਗਦਾ ਹੈਗਾ ਪਬਲਿਕ ਨੂੰ ਇਦਾਂ ਦੀ ਕੋਈ ਗੱਲ ਆਈ ਹੈ ਤਾਂ ਤੁਰੰਤ ਸਾਨੂੰ ਦੱਸਣ ਅਸੀਂ ਉਹ ਤੇ ਫੌਰੀ ਉੱਤੇ ਐਕਸ਼ਨ ਲਾਵਾਂਗੇ ਉਹਨਾਂ ਨੂੰ ਟੈਸਟ ਕਰਾਂਗੇ ਕਿਸੇ ਨੂੰ ਕੋਬਰਾ